ਉਹ ਪਿਆ ਡੱਬਾ। ਨਹੀਂ, ਤੂੰ ਲਾਹ ਦੇ ਥੱਲੇ, ਲਾਹ ਕੇ। ਜੀਰਾ ਹੀ ਆ ਸਾਡੇ ਘਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਸਵਸਥ ਹੋਗੇ ਤੇ ਮਸਤ ਹੋਗੇ। ਅੱਜ ਮੈਂ ਪਾ ਕੇ ਬਹਿ ਗਈ ਆ ਖਲਾਰਾ ਤੇ ਲੱਗੀ ਆ ਡੱਬੇ ਡੁੱਬੇ ਸਾਫ਼ ਕਰਨ ਤੇ ਸੌਦਾ ਸੌਦਾ ਡੱਬਿਆਂ 'ਚ ਕੁਛ ਪੈਣ ਵਾਲਾ ਵਾ ਤੇ ਜਿਹੜਾ ਡੱਬਿਆਂ 'ਚ ਪਿਆ ਵਾ ਤੇ ਜਾਂ ਲਿਆਂਦਾ ਸੌਦਾ, ਉਹਨੂੰ ਸਾਰਿਆਂ ਨੂੰ ਧੁੱਪ ਲਵਾ ਲੈਂਦੇ ਆ ਪਹਿਲੋਂ। ਜਿੱਦਾਂ ਥੋੜੀਆਂ ਥੋੜੀਆਂ ਦਾਲਾਂ ਦੂਲਾਂ ਬਚੀਆਂ ਵਾ ਨਾ, ਉਹ ਸਾਰੇ ਨੂੰ। ਆਹ ਵਾ ਜੀਰਾ, ਸਭ ਤੋਂ ਜ਼ਿਆਦਾ ਜੀਰਾ ਹੀ ਆ ਸਾਡੇ ਘਰ। ਜੀਰੇ ਨੂੰ ਲਵਾ ਲੈਂਦੀ ਆ ਧੁੱਪ, ਸੁੱਕਣੇ ਪਾ ਲੈਂਦੇ ਆ ਸਾਰਾ ਸੌਦਾ ਪੱਤਾ, ਕਿਉਂਕਿ ਇੱਕ ਵਾਰ ਨਾ ਜ਼ਿਆਦੀਆਂ ਗਰਮੀਆਂ ਆਉਣ ਤੋਂ ਪਹਿਲੋਂ ਪਹਿਲੋਂ ਮੈਂ ਸੋਚਿਆ ਧੁੱਪਾਂ ਧਾਪਾਂ ਲਵਾ ਲਈਏ ਸੌਦੇ ਪੱਤੇ ਨੂੰ ਤੇ ਇੱਕ ਵਾਰ ਕਰ ਲਈਏ ਡੱਬੇ ਡੁੱਬੇ ਸਾਫ਼। ਫਿਰ ਜਦੋਂ ਜ਼ਿਆਦੀਆਂ ਗਰਮੀਆਂ ਹੋ ਗਈਆਂ, ਫਿਰ ਬਾਹਰ ਨੀ ਨਿਕਲਣ ਨੂੰ ਦਿਲ ਕਰਦਾ। ਤੇ ਚਲੋ ਕਰਨੀਆਂ ਤੇ ਫੇਰ ਵਿੱਚ ਵਾਰ ਪੈਣੀਆਂ ਹੀ ਆ, ਪਰ ਇੱਕ ਵਾਰ ਹੋਈਆਂ ਹੋਣਗੀਆਂ ਤੇ ਫਿਰ ਟੈਨਸ਼ਨ ਜੀ ਫ੍ਰੀ ਹੋ ਜੂਗੀ। ਆਹ ਰਾਜਮਾਂਹ ਵਾ, ਦਾਲਾਂ ਵਾ, ਜਿੱਦਾਂ ਥੋੜੀਆਂ ਥੋੜੀਆਂ ਦਾਲਾਂ ਡੱਬਿਆਂ 'ਚ ਪਈਆਂ ਵਾ। ਆਹ ਚਿੱਟੇ ਚਨੇ ਆ, ਇਹ ਮੈਂ ਇੱਕ ਦਿਨ ਲਿਆਂਦੇ ਸੀ ਤੇ ਅੱਧੇ ਬਣਾ ਲਏ ਤੇ ਅੱਧੇ ਪਏ ਆ। ਚਿੱਟੇ ਚਨੇ ਨਾ ਖਾਂਦੇ ਘੱਟ ਆ, ਚਿੱਟੇ ਚਨਿਆਂ ਨਾਲ ਬਸ ਫਿਰ ਪੂੜੀਆਂ ਪਾੜੀਆਂ ਹੋਣ ਨਾ ਫੇਰ ਹੀ ਖਾਂਦੇ, ਨਹੀਂ ਤੇ ਨਹੀਂ। ਕਾਲੇ ਚਨੇ ਇੰਨੇ ਕੁ ਬਚੇ ਆ। ਨਾਲੇ ਡੱਬੇ ਧੁੱਪ ਜਾਣਗੇ ਤੇ ਸੌਦਾ ਜਿਹੜਾ ਹੈਗਾ ਵਾ ਉਹ ਪਤਾ ਲੱਗ ਜੂਗਾ। ਆਹ ਪੀਸਿਆ ਮਸਾਲਾ ਵਾ, ਇਹਨੂੰ ਥਾਲੀ ਚ ਪਾ ਕੇ ਫੇਰ ਸੁਕਾਉਂਗੀ। ਤੇ ਨਾਲੇ ਪਤਾ ਲੱਗ ਜੂਗਾ ਵੀ ਕਿਹੜਾ ਸੌਦਾ ਹੈਗਾ ਵਾ ਤੇ ਕਿਹੜਾ ਖਤਮ ਹੋ ਗਿਆ ਵਾ ਤੇ ਕਿਹੜਾ ਖਤਮ ਹੋਣ ਵਾਲਾ ਵਾ। ਫਿਰ ਮੈਂ ਸੌਦੇ ਜਿਹੜਾ ਨਾ ਹੋਇਆ ਸੌਦਾ, ਉਹਦੀ ਲਿਸਟ ਬਣਾ ਲਾਂਗੇ ਵੀ ਆਹ ਹੈ ਨੀਗਾ। ਆਹ ਹਰੀਆਂ ਇਲਾਇਚੀਆਂ। ਹਜੇ ਚਾਹ ਦਾ ਮਸਾਲਾ ਹੈਗਾ ਵਾ, ਜਦੋਂ ਚਾਹ ਦਾ ਮਸਾਲਾ ਖਤਮ ਹੋ ਗਿਆ ਫਿਰ ਚਾਹ ਦਾ ਮਸਾਲਾ ਬਣਾ ਲਾਂਗੇ, ਹਜੇ ਹੈਗਾ ਵਾ। ਲਿਸਟ ਬਣਾ ਲਾਂਗੇ ਇੱਕੇ ਵਾਰ ਨਾ, ਜਿਹੜਾ ਸੌਦਾ ਖਤਮ ਹੋਈ ਗਿਆ ਨਾਲ ਦੀ ਨਾਲ ਲਿਸਟ 'ਚ ਲਿਖੀ ਜਾਣਾ ਵਾ ਤੇ ਫਿਰ ਇੱਕੇ ਵਾਰ ਹੀ ਸੌਦਾ ਆਪਾਂ ਲੈ ਆਉਣਾ ਵਾ ਸ਼ਹਿਰ ਜਾ ਕੇ, ਕਿਉਂਕਿ ਸੌਦਾ ਸੂਦਾ ਜਿਹੜਾ ਵਾ ਉਹ ਆਹ ਡੱਬੇ ਸਾਰੇ ਜਿੰਨੇ ਆ ਸਾਰੇ ਧੁੱਪਣ ਵਾਲੇ ਆ। ਧੋ ਬਣਾ ਕੇ ਫਿਰ ਇਹਨਾਂ ਨੂੰ ਰੱਖਣਾ ਵਾ। ਤੇ ਖੰਡ ਹੁਣ ਚਿੱਟੀ ਖੰਡ ਵਰਤੀ ਦੀ ਘੱਟ ਆ, ਇਹ ਮੁੱਕਦੀ ਨੀ ਗੀ। ਡੱਬਾ ਭਰਿਆ ਪਿਆ ਖੰਡ ਦਾ ਵੱਡਾ। ਤੇ ਹੁਣ ਤੁਹਾਡੇ ਨਿੱਕੇ ਜਿਹੇ ਡੱਬੇ 'ਚ ਮੈਂ ਪਾਣਾ ਨਾ, ਮੁੱਕਣ 'ਚ ਨੀ ਆਉਂਦੀ ਖੰਡ। ਆਹ ਡੱਬਾ ਭਰੇ ਨੂੰ ਘੱਟੋ ਘੱਟ 2 ਮਹੀਨੇ ਹੋ ਗਏ ਹੋਣੇ ਆ ਤੇ ਹਜੇ ਵੀ ਇਹ 'ਚ ਖੰਡ ਹੈਗੀ ਆ। ਤੇ ਆਹ ਸ਼ੱਕਰ ਆ, ਥੋੜੀ ਜਿਹੀ ਰਹਿ ਗਈ ਆ। ਤੇ ਆਹ ਡਰਾਈ ਫਰੂਟ ਆ, ਸੀਡਸ ਵਗੈਰਾ ਬੱਚਿਆਂ ਦੇ ਖਾਣ ਵਾਸਤੇ। ਇਹਨਾਂ ਨੂੰ ਕੋਈ ਖਾਸ ਏਡੀ ਧੁੱਪ ਦੀ ਲੋੜ ਨਹੀਂ ਹੈਗੀ, ਇਹ ਛੇਤੀ ਚੁੱਕ ਦੇਣੇ ਆ। ਚਲੋ ਥੱਲੇ ਵਿਛਾ ਲੈਂਦੀ ਆ ਮੈਂ ਬੋਰਾ, ਇੱਥੇ ਵਿਛਾ ਲੈਂਦੀ ਆ ਥੱਲੇ ਬੋਰਾ।
ਬੋਰੇ ਦੇ ਉੱਤੇ ਇਹਨਾਂ ਨੂੰ ਵੀ ਤੇਜ ਪੱਤਾ ਵੀ ਯੂਜ਼ ਕਰਦੀ ਆ ਮੈਂ। ਫਿਰ ਇਹਨਾਂ ਨੂੰ ਧੋ ਧੋ ਕੇ ਤੇ ਇਸੇ ਮੰਜੇ ਤੇ ਦੋਹਰੇ ਰੱਖ ਲਊਂਗੀ ਫਿਰ ਡੱਬੇ ਧੋ ਧੋ ਕੇ। ਅੱਜ ਮੈਂ ਸੋਚਿਆ ਚੱਲ ਕਿਚਨ ਹੀ ਰਹਿ ਗਈ ਇਕੱਲੀ ਸਫਾਈ ਹੋਣ ਵਾਲੀ, ਕਿਚਨ ਦੀ ਵੀ ਕਰ ਦਿੰਨੀ ਆ। ਬਾਕੀ ਸਾਰੀ ਸਫਾਈ ਹੁੰਦੀ ਆ ਕਿਚਨ ਦੀ, ਤੁਹਾਨੂੰ ਪਤਾ ਫਿਰ ਡੱਬਿਆਂ ਨੂੰ ਹੱਥ ਹੁੱਥ ਵੀ ਲੱਗਦੇ ਰਹਿੰਦੇ ਆ ਤੇ ਘੱਟਾ ਮਿੱਟੀ ਵੀ ਪਿਆ ਵਾ। ਡੱਬਿਆਂ ਮੇਰਿਆਂ ਨੂੰ ਮੈਂ ਧੋਤਿਆਂ ਨੂੰ ਮੈਨੂੰ 3 ਮਹੀਨੇ ਹੋ ਗਏ ਆ। ਤੇ ਥੱਲਲੇ ਡੱਬੇ ਜਿਹੜੇ ਚੱਲ ਨਾਰਮਲ ਵਰਤਣੇ ਆ, ਉਹ ਤਾਂ ਧੁੱਪਦੇ ਰਹਿੰਦੇ ਆ, ਤੇ ਜਿਹੜੇ ਉਤਲੇ ਡੱਬੇ ਆ ਜਿਹ 'ਚ ਜ਼ਿਆਦੀਆਂ ਦਾਲਾਂ ਵਗੈਰਾ ਹੁੰਦੀਆਂ ਵਾ, ਉਹ ਫਿਰ ਚੀਜ਼ ਚ ਪਾ ਲੂੰਗੀ ਪਹਿਲਾਂ ਸਰਫ, ਫਿਰ ਮੈਂ ਮਾਂਜ ਲੈਂਦੀ ਡੱਬਿਆਂ ਦੇ ਪਹਿਲਾਂ ਢੱਕਣ ਖੋਲ ਲਾਂ, ਫਿਰ ਨਾ ਸਰਫ ਵਾਲੇ ਹੱਥਾਂ ਦੇ ਨਾਲ ਡੱਬੇ ਨਹੀਂ ਖੋਲਦੇ ਹੁੰਦੇ। ਫਿਰ ਆਵਾਜ਼ਾਂ ਮਾਰੂੰ ਕਦੀ ਕਿਸੇ ਨੂੰ, ਕਦੀ ਕਿਸੇ ਨੂੰ। ਚਲੋ ਜੀ, ਇਹ ਡੱਬੇ ਨਾ ਸਾਰੇ ਇੱਕੋ ਜਿਹੇ ਆ, ਤਾਂ ਕਰਕੇ ਹੈਗੇ ਬਿਲਕੁਲ ਨੀ ਗੇ ਖਰਾਬ, ਤੇ ਬਿਲਕੁਲ ਨਹੀਂ ਨਾ ਹੈਗੇ, ਸਾਫ ਸੁਥਰੇ ਆ। ਪਰ ਫਿਰ ਵੀ ਮੈਂ ਕਿਹਾ ਚਲੋ ਕਰ ਲੈਨੇ ਇੱਕ ਵਾਰ। ਹੁਣ ਨਾ ਤੂੜੀਆਂ ਤਾੜੀਆਂ ਉੱਡ ਕੇ ਆਈਆਂ ਵਾ ਤੇ ਕਰ ਲੈਨੇ ਹੁਣ ਕਿੰਨੇ ਕੁ ਕਿਤੇ ਤੂੜੀ ਉੱਡਣੀ ਆ। ਪਹਿਲੋਂ ਜਿਹੜੇ ਬਿਲਕੁਲ ਖਾਲੀ ਉਹ ਕਰ ਲੈਨੇ ਆ, ਫਿਰ ਜਿਹੜਾ ਕੋਈ ਇਹੋ ਜਿਹਾ ਸੌਦਾ ਜਿਹੜਾ ਨਹੀਂ ਕੱਢਣਾ, ਜਿੱਦਾਂ ਹਲਦੀ ਆ, ਉਹਨੂੰ ਮੈਂ ਨਹੀਂ ਕੱਢਣਾ, ਉਹਨੂੰ ਏਦਾਂ ਉੱਤੋਂ। ਹਾਏ ਹਾਏ, ਮੱਖੀ ਨੇ ਜਾਨ ਖਾ ਲਈ ਮੇਰੀ, ਮੱਖੀ ਮੈਂ ਬਹੀ ਜਾਂਦੀ ਘੜੀ ਘੜੀ। ਫਿਰ ਹਲਦੀ ਵਾਲਾ ਡੱਬਾ ਜਿਹੜਾ, ਉਹ ਹਲਦੀ ਨਹੀਂ ਨਾ ਵਿੱਚੋਂ ਕੱਢਣੀ, ਉਹਨੂੰ ਮੈਂ ਏਦਾਂ ਉੱਤੋਂ ਉੱਤੋਂ ਧੋ ਦੇਣਾ ਵਾ ਸਿੱਧਾ ਸਿੱਧਾ। ਨਾਲੇ ਡੱਬੇ ਬਿਲਕੁਲ ਨਾ ਸਾਫ਼ ਹੈ, ਤੁਸੀਂ ਯਕੀਨ ਮੰਨੋ ਕਿ ਡੱਬੇ ਬਿਲਕੁਲ ਵੀ ਗੰਦੇ ਨਹੀਂ ਹੈਗੇ, ਕਿਉਂਕਿ ਕਿਚਨ ਦੇ ਵਿੱਚ ਅੰਦਰ ਕਿੰਨੇ ਕੁ ਗੰਦੇ ਹੋਣੇ ਹੁੰਦੇ ਆ ਡੱਬੇ। ਚਲੋ ਇੰਨਿਆਂ ਨੂੰ ਪਹਿਲਾਂ ਮੈਂ ਧੋ ਕੇ ਧੋ ਕੇ ਕੱਢ ਲੈਨੀ ਆ ਤੇ ਫਿਰ ਦੂਜੇ, ਕਿਉਂਕਿ ਮੈਂ ਆਪੇ ਮਾਂਜਣੇ ਆ, ਆਪੇ ਧੋਣੇ ਆ। ਏਦਾਂ ਕਰਕੇ ਸਾਰੇ ਕਰ ਲੈਨੀ ਆ। ਇੰਨਾ ਕੰਮ ਤਾਂ ਨੀਗਾ ਕੋਈ ਵੀ, ਸਾਫ਼ ਡੱਬੇ ਬਿਲਕੁਲ। ਪਾਣੀ ਐ ਜਿੱਦਾਂ ਛੇੜਿਆ ਹੀ ਨਹੀਂ ਹੁੰਦਾ, ਇੰਨਾ ਚਿੱਟਾ ਪਾਣੀ ਹਜੇ ਵੀ। ਹੁਣ ਇੱਕ ਵਾਰ ਧੁੱਪੇ ਹੋਣਗੇ, ਫਿਰ ਬੇਫਿਕਰ ਜਿਹੇ ਹੋਵਾਂਗੇ ਵੀ ਚੱਲ ਸਾਫ ਸਫਾਈ ਆ।
ਚਲੋ ਜੀ, ਮੈਂ ਹੁਣ ਦੂਜੇ ਵੀ ਕਰ ਲੈਂਦੀ ਆ ਪਹਿਲਾਂ। ਜਿੱਦਾਂ ਮੈਂ ਗਈ ਨਾ, ਥੋੜਾ ਜਿਹਾ ਮੈਨੂੰ ਜਿਹੜੀ ਜਿਹੜੀ ਦਾਲ ਲੱਗੇ ਵੀ ਹੈ ਨਹੀਂ ਆ, ਕਿਉਂਕਿ ਦਾਲਾਂ ਨਾ ਕਈ ਵਾਰ ਮਸਰਾਂ ਮੂੰਗੀ ਦੀ ਖਤਮ ਹੋ ਜਾਂਦੀ ਆ, ਚਨਿਆਂ ਦੀ ਹੋ ਜਾਂਦੀ ਆ, ਤੇ ਕਾਲੀ ਦਾਲ ਤੇ ਚਲੋ ਘੱਟ ਹੀ ਬਣਾਈ ਦੀ ਆ, ਤੇ ਮਸਰਾਂ ਮੁਸਰਾਂ ਦੀ ਬਣਾ ਲਈਦੀ, ਜਿੱਦਾਂ ਕਿਸੇ ਵੇਲੇ ਕਵੇਲਾ ਵੇਲਾ ਕਵੇਲਾ ਹੋ ਜੇ ਨਾ, ਤਾਂ ਫਿਰ ਝੱਟ ਬਣ ਜਾਂਦੀ ਆ। ਹੁਣ ਆਹ ਵੇਖ, ਪਹਿਲੋਂ ਢੱਕਣ ਨਾ ਖੋਲਣ ਦੇ ਕਰਕੇ ਹੁਣ ਢੱਕਣ ਖੁੱਲਣਾ। ਮੈਂ ਲਿਸਟ ਬਣਾਈ ਜਾਣੀ ਆ, ਜਿਹੜਾ ਜਿਹੜਾ ਸੌਦਾ ਖਤਮ ਹੋਈ ਗਿਆ ਤੇ ਲਿਸਟ ਬਣਾਈ ਜਾਈਦੀ ਆ, ਬਾਅਦ ਚ ਲੈ ਆਈਦਾ ਵਾ ਇੱਕੇ ਵਾਰ, ਘੜੀ ਘੜੀ ਨਹੀਂ। ਸੌਦਾ ਮੈਂ ਲਿਆਉਣੀ ਕੋਹਲੂ ਤੋਂ, ਬਟਾਲਿਓਂ, ਤੇ ਫਿਰ ਇੱਕ ਇੱਕ। ਲਓ ਜੀ, ਧੋ ਲਏ ਮੈਂ ਸਾਰੇ ਡੱਬੇ, ਧੋ ਕੇ ਕੁਛ ਇੱਥੇ ਰੱਖ ਲਏ, ਕੁਛ ਇੱਥੇ ਰੱਖ ਲਏ ਆ। ਸਭ ਨਿੱਕੇ ਮੋਟੇ ਡੱਬੇ ਜਿੰਨੇ ਵੀ ਹੈਗੇ ਕਿਚਨ 'ਚ ਨਿਕਲੇ, ਸਭ ਮੈਂ ਧੋ ਲਏ ਆ, ਕੋਈ ਰਹਿਣ ਨਹੀਂ ਦਿੱਤਾ। ਤੇ ਸੌਦਾ ਵੀ ਮੈਂ ਪਾ ਲਿਆ ਸਾਰਾ ਸੁੱਕਣੀ, ਡਰਾਈ ਫਰੂਟ ਜੋ ਵੀ ਸਭ ਪਾ ਲਿਆ ਵਾ। ਆਹ ਹਲਦੀ ਤੁਹਾਨੂੰ ਅੱਗੇ ਪਿਛਲੇ ਵਲੋਗਾਂ 'ਚ ਮੈਂ ਵਿਖਾਇਆ ਸੀ। ਹਲਦੀ ਨੂੰ ਫੇਰ ਧੁੱਪ ਲਵਾਉਣ ਡਈ ਆ, ਹਜੇ ਨਾ ਹਲਦੀ ਪੀਸੀ ਪਈ ਆ, ਉਹ ਪਿਆ ਡੱਬਾ ਪੀਸੀ ਹਲਦੀ ਦਾ। ਮੈਂ ਕਿਹਾ ਉਹ ਮੁੱਕ ਜੇ ਫੇਰ ਹੀ ਹੋਰ ਪੀਹਵਾਂਗੇ। ਤੇ ਆਹ ਸਾਰਾ ਸੌਦੇ ਨੂੰ ਧੁੱਪ ਲੱਗ ਜਾਂਦੀ ਆ ਨਾ, ਤੇ ਫਿਰ ਇਹਨਾਂ ਡੱਬਿਆਂ ਦੇ ਵਿੱਚ ਮੈਂ ਸਾਰਾ ਸਮਾਨ ਪਾ ਕੇ ਤੇ ਕਿਚਨ 'ਚ ਟਕਾ ਟਕੂ ਕੇ ਫੇਰ ਹੀ ਮੈਂ ਸੋਚਿਆ ਮੈਂ ਨਹਾਉਂਗੀ ਹੁਣ ਇੱਕੇ ਵਾਰ ਹੀ। ਚੁੱਕ ਚੁੱਕ ਕੇ ਤਾਂ ਅੰਦਰ ਲਈ ਆਉਣ ਡਈ ਆ ਹੁਣ ਥੋੜੇ ਥੋੜੇ ਕਰਕੇ। ਤੇ ਆਹ ਰਹਿ ਗਈ, ਡੱਬੇ ਸਾਰੇ ਟਿਕਾਉਣੇ ਆ। ਆਹ ਬਾਰੀ ਥੋੜੀ ਜਿਹੀ ਸਾਫ਼ ਕਰਨ ਵਾਲੀ ਆ ਤੇ ਉਹ ਸਲੈਬ ਸਾਰੀ ਸਾਫ਼ ਹੋਣ ਵਾਲੀ ਆ ਹਜੇ। ਨਾਲ ਮੈਂ ਰੱਖੇ ਆ ਚੌਲ ਤੇ ਦਾਲ ਬਣੀ ਪਈ ਆ। ਭੁੱਖ ਵੀ ਲੱਗਣ ਡਈ ਕਿਉਂਕਿ ਮੈਂ ਸਵੇਰ ਦਾ ਕੁਛ ਖਾਧਾ ਨਹੀਂ, ਮੈਂ ਬਸ ਇਹੋ ਸਾਫ਼ ਸਫਾਈਆਂ ਤੇ ਲੱਗੀ ਆ। ਤੇ ਆਹ ਸਲੈਬ ਸਾਰੀ ਝਾੜਨੀ ਆ ਉੱਤੋਂ, ਝਾੜ ਕੇ ਤੇ ਫਿਰ ਇਹਦੇ ਉੱਤੇ ਕੱਪੜਾ ਵਿਛਾ ਕੇ, ਉਹ ਅੰਗੀਠੀ ਜਿਹੜੀ ਆ ਪਲਾਸਟਿਕ ਦੀ, ਉਹ ਵਿਛਾ ਕੇ ਫਿਰ ਡੱਬੇ ਸਾਰੇ। ਇੱਧਰ ਮੇਰੇ ਚੌਲ ਵੀ ਬਣ ਚੱਲੇ, ਮੈਨੂੰ ਭੁੱਖ ਵੀ ਲੱਗ ਗਈ ਆ। ਤੇ ਚੌਲਾਂ ਨੂੰ ਨਿਚੋੜ ਲੈਂਦੀ ਆ ਪਹਿਲਾਂ ਤੇ ਫਿਰ ਮੈਂ ਉਹ ਸਲੈਬ ਵੀ ਸਾਫ਼ ਕਰ ਲੈਂਦੀ ਆ। ਲਓ ਜੀ, ਆਹ ਸਲੈਬ ਮੈਂ ਕਰ ਲਈ ਆ ਕਲੀਨ, ਕੱਚ ਦੀ ਸਲੈਬ ਦਿਖਣ ਡਈ। ਲਓ ਜੀ, ਹੋ ਗਈ ਕਲੀਨ, ਬੜੀ ਖਰਾਬ ਹੋਈ ਸੀ। ਹੁਣ ਮੈਂ ਵਿਛਾ ਲੈਂਦੀ ਆ ਉੱਤੇ। ਲਓ ਜੀ, ਨਹਾ ਨੂਹ ਲਿਆ ਵਾ ਮੈਂ ਤੇ ਕਿਚਨ ਵੀ ਹੋ ਗਈ ਆ ਕਲੀਨ। ਤੇ ਆਹ ਰਹਿ ਗਿਆ ਡਰਾਈ ਫਰੂਟ, ਇਹ ਰੱਖੂੰਗੀ ਮੈਂ ਫਰਿੱਜ 'ਚ। ਤੇ ਚੌਲ ਤੇ ਦਾਲ ਰੱਖੇ ਆ। ਤੇ ਆਹ ਵਾਲਾ ਵੀ ਹੋ ਗਿਆ ਵਾ ਸਾਫ਼। ਤੇ ਆਹ ਬਾਰੀਆਂ ਵਗੈਰਾ ਸਭ ਕੁ ਹੋ ਗਿਆ। ਤੇ ਆਹ ਤੇ ਤੁਹਾਨੂੰ ਪਹਿਲਾਂ ਵਿਖਾਤਾ ਸੀ ਕਿ ਇਹ ਵੀ ਹੋ ਗਿਆ ਵਾ ਰੈਡੀ। ਤੇ ਆਹ ਵੀ ਹੋ ਗਏ ਸਾਫ਼। ਆਹ ਫੈਨ ਆ ਛੋਟਾ ਤੇ ਇਹਨੂੰ ਆਪਾਂ ਢੱਕਤਾ। ਤੇ ਉਹ ਚੀਨੀ ਪਈ ਆ, ਰੋਟੀਆਂ ਵਾਲਾ ਬਾਕਸ ਥੱਲੇ ਵੀ ਇਦਾਂ ਕਰਕੇ ਕਲੀਨ ਕਰਤਾ ਵਾ ਸਾਰਾ।
ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਦੱਬ ਲਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਰੱਖਿਓ ਆਪਣਾ ਬਹੁਤ ਸਾਰਾ ਖਿਆਲ। Bye bye.